ਤੁਸੀਂ ਇੱਕ ਪੱਥਰ ਤੋੜੋਗੇ ਜਵਾਬ 10 ਪੱਥਰ ਤੋੜ ਕੇ ਦਵਾਂਗੇ ਕਿਤੇ ਭਲੇਖੇ ਚ ਨਾ ਕਿਸੇ ਰਹਿ ਜੀਓ ਤੁਸੀਂ ਜਿੱਥੇ ਤੱਕ ਤੁਸੀਂ ਪੱਥਰਾਂ ਦੀ ਗੱਲ ਕੀਤੀ ਇਹ ਤੇ ਮੇਰੇ ਕੋਲ ਪ੍ਰੂਫ ਨੇ ਤੁਹਾਡੇ ਕਿੰਨੇ ਹੀ ਪੱਥਰ ਜਿਹੜੇ ਤੁਹਾਡੀ ਜਦੋਂ ਤੁਸੀਂ 17 ਤੋਂ ਲੈ ਕੇ 22 ਤੱਕ ਐਮ.ਐਲ.ਏ ਸੀਗੇ ਕਿੰਨੇ ਹੀ ਪੱਥਰ ਜਿਹੜੇ ਨੇ ਤੁਸੀਂ ਹਾਰੇ ਹੋਏ ਕੈਂਡੀਡੇਟਾਂ ਦੇ ਲਾਏ ਨੇ ਕੌਂਸਲਰਾਂ ਦੇ ਨਹੀਂ ਹੁਣ ਦੀ ਵੀ ਤੁਹਾਨੂੰ ਮਿਸਾਲ ਦੇ ਦਿੰਦਾ ਲੇਟੈਸਟ ਵਾਰਡ ਨੰਬਰ 83 ਸ਼ਿਵਨਗਰ ਲਾਗਰਾ ਜਿਹੜੀ ਐਮਪੀ ਗ੍ਰਾਂਟ ਦੇ ਪੈਸੇ ਲਾਏ ਨੇ ਉਹਦੇ ਤੇ ਕੌਂਸਲਰ ਸਾਡਾ ਉਸ ਵਾਰਡ ਦਾ ਜਿੱਤਿਆ ਤੇ ਤੁਸੀਂ ਉੱਥੇ ਕੌਂਸਲਰ ਦਾ ਨਾਮ ਨਹੀਂ ਲਖਾਇਆ ਆਪਣੇ ਹਾਰੇ ਹੋਏ ਬੰਦੇ ਦਾ ਨਾਮ ਲਖਾਇਆ ਐ ਐਮਐਲਏ ਸਾਹਿਬ ਮੈਂ ਤੁਹਾਡੇ ਜਿਹੜਾ ਕੰਨਾਂ 'ਚੋਂ ਰੂਹ ਕੱਢ ਦਵਾ ਤੁਹਾਡੀਆਂ ਅੱਖਾਂ 'ਚੋਂ ਪਰਦਾ ਵੀ ਚੱਕ ਦਵਾ ਥੋੜਾ ਜਿਹਾ ਭਲੇਖੇ 'ਚ ਨਾ ਕਿਤੇ ਰਹਿ ਜੀਓ ਜੇ ਤੁਸੀਂ ਹਾਰਨ ਦੀ ਗੱਲ ਕਰਦੇ ਹੋ ਨਾ ਹਾਰੀ ਤਾਂ ਇੰਦਰਾ ਗਾਂਧੀ ਵੀ ਸੀਗੀ ਜਿਨ੍ਹਾਂ ਨੇ ਦੇਸ਼ ਤੇ ਰਾਜ ਕੀਤਾ ਪ੍ਰਧਾਨ ਮੰਤਰੀ 인 ਦਾ ਗਾਂਧੀ ਜੀ ਫਿਰ ਉਸ ਤੋਂ ਬਾਅਦ ਜੇ ਤੁਹਾਡੇ ਪਰਿਵਾਰ ਦੀ ਗੱਲ ਕਰ ਲਈਏ ਤੁਹਾਡੇ ਪਿਤਾ ਜੀ ਵੀ ਸਰ ਨਾਲ ਪਹਿਲੀ ਵਾਰ ਜਦੋਂ ਇਲੈਕਸ਼ਨ ਲੜੇ ਸੀ ਨਾ ਉਹ ਹਰੇ ਸੀ ਤੇ ਫਿਰ ਉਸ ਤੋਂ ਬਾਅਦ ਮੰਤਰੀ ਰਹਿਣ ਤੋਂ ਬਾਅਦ ਸੱਤ ਜੀ ਵੀ ਹਰੇ ਸੀਗੇ ਤੇ ਫਿਰ ਜੇ ਇੰਨੇ ਹੰਕਾਰ ਨਾਲ ਤੁਸੀਂ ਹਾਰਨ ਵਾਲੇ ਹਾਰਨ ਵਾਲੀ ਗੱਲ ਕਰਦੇ ਹੋ ਨਾ ਤੇ ਸੁਣ ਲਓ ਫੇ ਮੇਰੀ ਗੱਲ 27 ਤੋਂ ਬਾਅਦ ਤੁਹਾਡੇ ਪਿੱਛੇ ਵੀ ਹਾਰਨ ਵਾਲਾ ਲੱਗ ਜਾਣਾ ਜੀ ਪੂਰਵ ਇਨਾ ਹੰਕਾਰ ਨਹੀਂ ਕਰੀਦਾ ਬਾਬਾ ਜੀ ਉਸ ਰੱਬ ਤੋਂ ਡਰੀਦਾ ਫਿਰ ਤੁਸੀਂ ਇੱਕ ਹੋਰ ਅੱਛਾ ਮੈਨੂੰ ਹੈਰਾਨ ਕੀ ਇਹ ਚੀਜ਼ ਨਹੀਂ ਹੁੰਦੀ ਏ ਵੀ ਝੂਠ ਕਿੰਨੀ ਚਤਰਾਈ ਨਾਲ ਬੋਲਦਾ ਝੂਠ ਦਾ ਤਰੀਕਾ ਦੇਖੋ ਕਿੰਨਾ ਵਧੀਆ ਜਿੱਦੋਂ ਇਹਨਾਂ ਦੀ ਸਰਕਾਰ ਸੀ ਹਸ਼ਿਆਰਪੁਰ ਰੋਡ ਤੋਂ ਲੈ ਕੇ ਟੇਲ ਚੌਂਕ ਤੱਕ ਜਿਹੜੀ ਸੜਕ ਬਣੀ ਉਹ ਥੋੜੇ ਮਹੀਨੇ ਬਾਅਦ ਹੀ ਉਹਦੇ ਵਿੱਚ ਦਰਾਰਾਂ ਆ ਗਈਆਂ ਇਮਾਨਦਾਰੀ ਦੇ ਜਿਹੜੇ ਢੋਲ ਪਿੱਟਦੇ ਪਏ ਉਹ ਤੁਹਾਡੀ ਇਮਾਨਦਾਰੀ ਤਾਂ ਲੋਕਾਂ ਕੋਲ जगਜਾਹ ਰੇ ਫਿਰ ਉਸ ਤੋਂ ਬਾਅਦ ਵਰਕਸ਼ਾਪ ਚੌਂਕ ਤੋਂ ਲੈ ਕੇ ਡੀਏਵੀ ਕਾਲਜ ਵਾਲੀ ਜਿਹੜੀ ਰੋਡ ਬਣਾਈ ਸਮਾਰਟ ਰੋਡ ਤੁਸੀਂ ਸੜਕਾਂ ਕਿੱਥੇ ਕਿੱਥੋਂ ਤੱਕ ਬਹਿ ਗਈਆਂ ਤੁਹਾਨੂੰ ਉਹ ਵੀ ਪਤਾ ਜੇ ਤੁਹਾਨੂੰ ਨਹੀਂ ਪਤਾ ਤਾਂ ਤੁਹਾਨੂੰ ਮੈਂ ਯਾਦ ਕਰਾਨਾ ਤੁਹਾਡੇ ਕਾਰਨਾਮੇ ਸਾਰੇ ਫਿਰ ਉਸ ਤੋਂ ਬਾਅਦ ਹਸ਼ਿਆਰ ਪਰ ਰੋਡ ਦੀ ਤੁਸੀਂ ਗੱਲ ਕਰਦੇ ਜੇਰੀ ਰੋਡ ਪਿੱਛੇ 30 ਸਾਲਾਂ ਤੋਂ ਨਹੀਂ ਬਣ ਸਕੀ ਤੁਸੀਂ ਸਿਰਫ ਮੂਰਤ ਕਰਨ ਜੋਗੇ ਹੋ ਉਦਘਾਟਨ ਕਰਨ ਜੋਗੇ ਹੋ ਕੰਮ ਕਰਨ ਜੋਗੇ ਨਹੀਂ ਤੁਸੀਂ ਜੇ ਤੁਸੀਂ ਰੋਡ ਦੀ ਸ਼ਾਰਪਰ ਰੋਡ ਦੀ ਗੱਲ ਕਰਦੇ ਹੋ ਤਾਂ ਸੀਐਮ ਸਾਹਿਬ ਨੇ 30 ਸਾਲ ਬਾਅਦ ਤੁਹਾਡੀਆਂ ਸਰਕਾਰਾਂ ਅਕਾਲੀ ਬੀਜੇਪੀ ਦੀਆਂ ਸਰਕਾਰਾਂ ਨੰਗਨ ਤੋਂ ਬਾਅਦ 30 ਸਾਲ ਬਾਅਦ ਉਸ ਰੋਡ ਦਾ ਕੰਮ ਸੀਐਮ ਸਾਹਿਬ ਨੇ ਸ਼ੁਰੂ ਕਰਾਇਆ ਆਮ ਆਦਮੀ ਪਾਰਟੀ ਨੇ ਕਰਾਇਆ ਤੇ ਅੱਜ ਉਸ ਰੋਡ ਦਾ 90% ਕੰਮ ਹੋ ਗਿਆ ਹੁਣ ਤਾਂ ਸਟਰੀਟ ਲਾਈਟਾਂ ਉੱਥੇ ਲੱਗਦੀਆਂ ਪਈਆਂ ਤੇ ਹੋਰ ਮਹੀਨੇ ਤੱਕ ਤੁਹਾਨੂੰ ਤਿਆਰ ਕਰਕੇ ਦਿਖਾ ਦਾਂਗੇ ਤੁਸੀਂ ਵੀ ਮਹੂਰਤ ਕੀਤਾ ਦੂਜੀਆਂ ਪਾਰਟੀਆਂ ਨੇ ਮਹੂਰਤ ਕੀਤਾ ਪਰ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਜੇ ਹੋਰ ਉਸ ਤੋਂ ਬਾਅਦ ਜੇ ਤੁਸੀਂ ਗੱਲ ਕਰੋ ਸਚਾਈ ਦੀ ਗੱਲ ਕਰ ਲਓ ਜੋ ਅੱਜ ਕਾਂਗਰਸ ਦੇ ਹਾਲਾਤ ਨੇ ਜੋ ਤੁਹਾਡੇ ਹਾਲਾਤ ਨੇ ਹਾਲਾਤ ਐ ਨੇ ਤੁਹਾਡੀ ਪਾਰਟੀ ਦੇ ਵਿੱਚ ਮੈਡਮ ਸਿੱਧੂ ਨੇ ਤੁਹਾਡਾ ਜਲੂਸ ਕੱਢਤਾ ਸਾਰੀ ਪਾਰਟੀ ਦਾ ਦੇਖ ਲੋ ਸੁਣ ਲੋ ਜੇ ਟੀਵੀ ਨਹੀਂ ਦੇਖਦੇ ਤੇ ਮੇਰੇ ਕਹਿਣ ਦੇ ਨਾਲ ਦੇਖ ਲੋ ਜਾ ਕੇ ਅੱਜ ਤੁਸੀਂ ਵੀ ਕੋਈ ਘਟ ਨਹੀਂ ਕੀਤੀ ਸੱਚ ਜਿਹੜਾ ਮੂੰਹ ਚੋਂ ਨਿਕਲ ਹੀ ਜਾਂਦਾ ਹੈ ਤੇ ਮੈਂ ਤੁਹਾਨੂੰ ਦੱਸ ਦਵਾਂ ਅੱਜ ਤੁਸੀਂ ਵੀ ਕਾਂਗਰਸ ਮੁਰਦਾਬਾਦ ਦੇ ਨਾਰੇ ਲਾਏ ਨੇ ਤੁਸੀਂ ਵੀ ਅੱਜ ਉਸ ਗੱਲ ਨੂੰ ਪ੍ਰਮਾਣ ਕਰਤਾ ਵੀ ਬਸ ਕੰਮ ਖਤਮ ਚਲੋ ਸਕੂਲੇ ਛੁੱਟੀ ਤੁਹਾਡੀ ਹੋਣ ਲੱਗੀ ਜੇ ਤੇ ਰਹੀ ਮੇਰੀ ਗੱਲ ਜੇਈ ਐਸ ਡੀਓ ਸਰਕਾਰੀ ਮੁਲਾਜ਼ਮ ਇਹਨਾਂ ਨੂੰ ਤੁਸੀਂ ਦਿੰਦੇ ਹੋ ਧਮਕੀਆਂ ਤੇ ਪਲੇਖੇ ਚ ਨਾ ਰਹੀਓ ਕਿਧਰੇ ਵੀ ਤੁਸੀਂ ਧਮਕੀਆਂ ਦੋਗੇ ਗੱਲ ਕਰੋ ਮੇਰੇ ਨਾਲ ਜੇ ਕਰਨੀ ਤੇ ਓਪਨ ਡਿਬੇਟ ਕਰ ਲਓ ਆ ਕੇ ਇਹ ਧਮਕੀ ਭਰੇ ਲਹਿਜੇ ਜਿਹੜੇ ਨਾ ਛੱਡ ਦਿਓ ਪੱਥਰ ਇੱਕ ਦੀ بجائے 10 ਪੰਨਾਵੇਂ ਤੁਹਾਡੇ ਤੇ ਐਮ ਐਲ ਏ ਸਾਹਿਬ ਮੈਂ ਤੁਹਾਨੂੰ ਇੱਕ ਸਲਾਹ ਦੇਣਾ ਚਾਹਨਾ ਤੁਸੀਂ ਛੋਟੇ ਹੋ ਮੇਰੇ ਨਾਲੋਂ ਹੰਕਾਰ ਜਿਹੜਾ ਆਪਣਾ ਥੋੜਾ ਜਿਹਾ ਛੱਡੋ ਹੰਕਾਰ ਛੱਡ ਕੇ ਜ਼ਮੀਨ ਤੇ ਆਓ ਉੱਤਰੋ ਥੱਲੇ ਹਜੇ ਬਰਸਾਤ ਆਂਦੀ ਤੁਹਾਡੇ ਕਤਾਰਬਾਸ ਦਫ਼ਤਰ ਦੇ ਬਾਹਰ ਤਾਂ 2-2 ਫੁੱਟ ਪਾਣੀ ਖੜਾ ਹੁੰਦਾ ਤੁਸੀਂ ਕੀ ਕਿਸੇ ਦਾ ਵਿਕਾਸ ਕਰਾਣਾ ਤੁਹਾਡਾ ਤਾਂ ਤੁਸੀਂ ਤਾਂ ਸਿਰਫ ਆਪਣਾ ਵਿਕਾਸ ਕਰਦੇ ਹੋ ਤੁਸੀਂ ਯਾਦ ਹੈ ਉਹ 스마트 ਸਿਟੀ ਸ਼ਹਿਰ ਦੇ ਵਿੱਚ ਕਰੋੜਾਂ ਰੁਪਈਆ ਲੱਗ ਗਿਆ ਯਾਦ ਹੈ ਤੁਹਾਨੂੰ 스마트 ਸਿਟੀ ਤੁਹਾਡਾ ਕਮਿਸ਼ਨਰ ਕਾਰਪੋਰੇਸ਼ਨ ਦਾ ਜਿਹੜਾ ਤੁਹਾਡੇ ਪਰਿਵਾਰ ਨਾਲ ਕਿੰਨੇ ਸਾਲਾਂ ਤੋਂ ਜੁੜਿਆ ਉਨ ਮੈਂ ਸਾਰੇ ਚਿੱਠੇ ਮੇਰੇ ਕੋ ਸਾਰੇ ਵਿਦ ਸਬੂਤ ਨੇ ਵੀ ਤੁਹਾਡਾ ਵਿਆਹ ਵੀ ਜਦੋਂ ਹੋਇਆ ਸੀ ਤੇ ਉਸ ਕਮਿਸ਼ਨਰ ਨੇ ਕੀ ਉਹਦੇ ਚ ਰੋਲ ਅਦਾ ਕੀਤਾ ਸੀ ਮੈਨੂੰ ਅੱ ਵੀ ਪਤਾ ਐ ਐਵੇਂ ਨਾ ਮੇਰੀ ਜੁਬਾਨ ਖਲਾਈਓ ਤੇ ਨਾ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਨਮਾਣੇ ਵਰਕਰ ਨੂੰ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰੀ ਹੋ ਜਿੱਦਾਂ ਦਾ ਬੋਲੋਗੇ 2 ਗੁਣਾ ਜ਼ਿਆਦਾ 10 ਗੁਣਾ ਜ਼ਿਆਦਾ ਜਵਾਬ ਦਾਂਗੇ ਤੇ ਮੇਰੀ ਤੁਹਾਨੂੰ ਸਲਾਹ ਐ ਥੋੜਾ ਜਿਆ ਕਦੀ ਤੁਸੀਂ ਵਿਧਾਨ ਸਭਾ ਚ ਬੋਲਦੇ ਹੋ ਕਦੀ ਤੁਸੀਂ ਕਿਸੇ ਨਾਲ ਲੜਦੇ ਹੋ ਕਿਸੇ ਨਾਲ ਬੱਦ ਜਵਾਨੀ ਕਰਦੇ ਹੋ ਮੇਰੀ ਤੁਹਾਨੂੰ ਸਲਾਹ ਵੇ ਵੀ ਜਾ ਕੇ ਜੇ ਕੋਈ ਪ੍ਰੋਬਲਮ ਹੈਗੀ ਤੇ ਕਿਸ ਚੰਗੇ ਡਾਕਟਰ ਕੋਲ ਜਾ ਕੇ ਦਿਖਾ ਲਓ ਜੇ ਕੋਈ ਪ੍ਰੋਬਲਮ ਹੈ ਤੇ ਟਾਈਮ ਨਾਲ ਠੀਕ ਹੋ ਜਾਊਗੀ ਨਹੀਂ ਤੇ ਫਿਰ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਹੈ ਉਹ ਵਰਕਰ ਤਾਂ ਫਿਰ ਸਭ ਕੁਝ ਠੀਕ ਕਰਨਾ ਜਾਣਦਾ ਹੈ ਤੇ ਤੁਸੀਂ ਐਫ ਆਈ ਆਰ ਦੀ ਗੱਲ ਕੀਤੀ ਜਿਹੜਾ ਇੱਕ ਵਾਰਡ ਦਾ ਇੰਚਾਰਜ ਕੰਮ ਕਰਾ ਰਿਆ ਹੈ ਤੁਹਾਡੇ ਗੁੰਡਿਆਂ ਕੋਲ ਇਨਾ ਬਰਦਾਸ਼ ਨਹੀਂ ਹੋਇਆ ਵਿਕਮ ਕਿਉਂ ਹੋਵੇ ਵਾਰਡ ਦਾ ਇਸ ਕਰਕੇ ਇਹ ਗੁੰਡਾਗਰਦੀ ਬਦਮਾਸ਼ੀ ਹੰਕਾਰ ਇਹ ਸਾਰਾ ਖਤਮ ਕਰ ਦਿਓ 27 ਬੜੀ ਛੇਤੀ ਆਣ ਆਲੀ ਹੈ ਰਹਿ ਗਿਆ 1 ਸਾਲ ਹੀ ਸਚਾਈ ਹੈ ਜਿਹੜਾ ਤੁਸੀਂ ਅਫਸਰਾਂ ਨੂੰ ਲੋਕਾਂ ਨੂੰ ਡਰਾਉਂਦੇ ਹੋ ਨਾ 1 ਸਾਲ ਰਹਿ ਗਿਆ 1 ਸਾਲ ਉਹ ਸਚਾਈ ਹੈ ਤੁਹਾਡਾ 1 ਸਾਲ ਹੀ ਰਹਿ ਗਿਆ ਸੱਚ ਬੋਲਦੇ ਹੋ ਤੁਸੀਂ ਤਦੋ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਦੇਖਿਓ ਮੈਂ ਜਨਤਾ ਨੇ ਤੁਹਾਡਾ ਜਵਾਬ ਦੇਣਾ 35 ਸਾਲ ਹੋ ਗਏ ਤੁਹਾਨੂੰ ਨੌਰਤੇ ਰਾਜ ਕਰਦੇ ਆ ਕਿੰਨੀ ਕੁ ਤੁਸੀਂ ਡਿਵੈਲਪਮੈਂਟ ਕਰਾਈ ਏ ਆਮ ਆਦਮੀ ਪਾਰਟੀ ਨੇ 4 ਸਾਲਾਂ ਚ ਸਾਰੀ ਡਿਵੈਲਪਮੈਂਟ ਕਰਾਈ ਏ ਤੇ ਮੇਰੀ ਤੁਹਾਨੂੰ ਸਲਾਹ ਏ ਕਿਸੇ ਚੰਗੇ ਡਾਕਟਰ ਨੂੰ ਜਾ ਕੇ ਦਿਖਾਓ ਮੈਂ ਸਾਰੇ ਆਪਣੇ ਦੋਸਤਾਂ ਦਾ ਮੈਂ ਰਾਤੀ ਐਸਐਮਐਸ ਲਾਈਵ ਹੋਇਆ ਉਹਨਾਂ ਦਾ ਧੰਨਵਾਦ ਕਰਦਾ ਜੈ ਹਿੰਦ ਅੰਜੀ ਮੈਂ ਅੱਜ ਲਾਈਵ ਹੋ ਰਿਆਂ ਸਾਰਿਆਂ ਦੇ ਸਾਹਮਣੇ ਕਿਉਂਕਿ ਮੈਂ ਅੱਜ ਥੋੜੇ ਕੰਮਾਂ 'ਚ ਵਿਅਸਤ ਹੁੰਨ ਕਰਕੇ ਅੱਜ ਜਿਹੜੇ ਸਾਡੇ ਕਾਂਗਰਸ ਦੇ ਜ਼ਿਲंधर ਨੌਰ ਦੇ ਐਮ.ਐਲ.ਏ. ਬਾਬਾ ਹਿੰਦੀ ਇਹਨਾਂ ਨੇ ਅੱਜ ਕਾਰਪੋਰੇਸ਼ਨ ਦੇ ਵਿੱਚ ਤਲਨਾ ਦਿੱਤਾ ਉਸ ਦਰਨੇ ਦੇ ਵਿੱਚ ਮੇਰੇ ਖਲਚਾਰੇ ਕੌਂਸੀਆਂ ਵਿੱਚੋਂ ਮਿਲਾ ਕੇ 200 ਬੰਦਾ ਵੀ ਇਕੱਠਾ ਨਹੀਂ ਹੋਇਆ ਇਹਨਾਂ ਤੇ ਉਸ ਦਰਨੇ ਦੇ ਵਿੱਚ ਵਾਹ ਕਿਆ ਮੈਂ ਕਿਆ ਗੱਲਾਂ ਦੇਖੀਆਂ ਸੀਗੀਆਂ ਅੱਗੇ ਕਹਿੰਦੇ ਸੀ ਤਮਕੀ ਦਾ ਤਰੀਕਾ ਹੋਰ ਹੈ ਹੁੰਦਾ ਵੀ ਤਮਕੀ ਦੇਖ ਲਓ ਵੀ ਕਹਿੰਦੇ ਸੀ ਸ਼ਰੀਫ ਹੈ ਸ਼ਰੀਫ ਹੈ ਤਮਕੀ ਦੇਖੋ ਕਿੱਦਾਂ ਦੀ ਆ ਰਹੀ ਹੈ ਤਮਕੀ ਦੇ ਰਹੇ ਨੇ ਵੀ ਪੱਥਰ ਤੋਂ ਰੰਗ ਕਿਹੜੇ ਪੱਥਰ ਜਿਹੜਾ ਕੋਈ ਕਾਉਂਸਲਰ ਹਾਰ ਜਾਂਦਾ ਉਹਦੇ ਨਾਮ ਦਾ ਪੱਥਰ ਨਹੀਂ ਲੱਗਣਾ ਚਾਹੀਦਾ ਇਸ ਕਰਕੇ ਕਿਆ ਖੂਬਸੂਰਤ تنਕੀਦੇ ਰਹੀ ਹਾਸਾ ਆ ਰਿਹਾ ਸੀ ਇਹਨਾਂ ਦੀ ਤਮਕੀ ਸੁਣ ਕੇ ਮੈਨੂੰ ਤੇ ਮੈਂ ਇਹਨਾਂ ਨੂੰ ਕਹਿ ਦਿੰਨਾ ਚਾਹਨਾ